ਜਾਂਦੇ ਤਾਂ ਮੋਟਰਸਾਈਕਲ ਤੇ ਸੀ।
ਹੂੰ
ਉਥੋਂ ਉਹਨਾਂ ਨੇ ਆਖਿਆ ਵੀ ਚੱਲ ਹੁਣ ਬੱਸ ਚੜ੍ਹ ਜਾਂਦੇ ਆ।
ਵੀ ਚੜੇ ਸੇਫਟੀ ਨੂੰ ਸੀ ਵੀ ਚੱਲ ਸੌਖਾ,
ਹਾਂ, ਸੇਫਟੀ ਨੂੰ ਚੜ੍ਹ ਜਾਂਦੇ ਵੀ ਸੌਖੇ ਆ ਜਾਂਗੇ, ਵੀ ਇਹ ਤੇ ਮੋਟਰਸਾਈਕਲ ਮੀਂਹ ਕਣੀ ਦਾ ਮੌਸਮ ਹੋ ਗਿਆ ਵੀ ਲੋਟ ਨਹੀਂ ਆਉਣਾ ਜੀ। ਉਹ ਕਦੋਂ ਗਏ ਤੇ ਗਾਹਾਂ ਪੰਜ ਚਾਰ ਮਿੰਟਾਂ 'ਚ ਜਾ ਕੇ ਨੇੜੇ ਹੀ ਆ ਸਾਡੇ ਨਾਲਾ ਦੇ, ਉਹਦੇ ਵਿੱਚ ਜਾ ਕੇ ਬੱਸ ਉਹ ਡਿੱਗ ਪਈ।
ਤੇ ਉਹਦੇ 'ਚ ਤੁਹਾਡੀ ਜਿਹੜੇ ਇਹ ਪੋਤੀ ਦੀ ਉਮਰ ਦੋ ਸਾਲ ਸੀ।
ਹਾਂ, ਪੋਤੀ ਦੀ ਦੋ ਸਾਲ ਸੀ ਤੇ ਨੂੰਹ ਦੀ ਸੀਗੀ ਸਤਾਈ ਅਠਾਈ ਸਾਲ ਜੀ।
ਤੁਹਾਡੇ ਮਾਤਾ ਜੀ ਬ੍ਰਦਰ ਕਿੰਨੇ ਉਮਰ ਦੇ ਸੀਗੇ?
ਪਚਵੰਜਾ ਸਾਲ ਦੇ ਸੀ ਸਰ।
ਇੱਕ ਪ੍ਰਵਾਸੀ ਪਰਿਵਾਰ ਵੀ ਇੱਥੇ ਵਿਚਾਰਾ ਆਇਆ ਸੀਗਾ ਪਿੱਛੇ, ਸ਼ਾਇਦ ਉਹ ਮੈਨੂੰ ਲੱਗਦਾ ਕਿਸੇ ਉਧਰ ਮਿਲਦੇ ਹੋਣੇ ਆ। ਸੋ ਉਹ ਵੀ ਮੰਨ ਲਓ ਜਿਹੜਾ ਹੈਗਾ ਦੂਸਰੇ ਰਾਜ ਤੋਂ ਜਿਹੜਾ ਮਜ਼ਦੂਰੀ ਕਰ ਰਹੇ, ਉਹਨਾਂ ਦਾ ਵੀ ਜਿਹੜੀ ਹੈਗੀ ਡੈਥ ਜਿਹੜੀ ਹੋ ਚੁੱਕੀ ਹੈ, ਹਨਾ।
ਹੁਕਮਾਂ ਵਾਲੀ ਤੋਂ ਕੁੜੀ ਸੀ ਇਹ, ਮੇਰੇ ਸਾਲੇ ਹਾਰ ਸੀ ਸਗੀ। ਮੇਰਾ ਸਾਲਾ ਜਿਹੜਾ ਉਹ ਬਿਮਾਰ ਵਗੈਰਾ ਰਹਿੰਦਾ ਤੇ ਉਹ ਆਪ ਹੀ ਪਰਵਰਿਸ਼ ਕਰਦੀ ਸੀ ਬੱਚਿਆਂ ਦੀ।
ਪੰਜ ਧੀਆਂ ਦੀ ਇੱਕ ਹੀ ਮਾਂ ਸੀ ਤੇ ਇੱਕੋ ਹੀ ਸਹਾਰਾ ਸੀ ਮਤਲਬ ਤੁਸੀਂ
ਹਾਂਜੀ, ਕੱਲ ਇੱਕੋ ਹੀ ਸਹਾਰਾ ਸੀ, ਉਹ ਵੀ ਉਹ ਟੁੱਟ ਗਿਆ ਉਹਦਾ।
ਬਸ ਬਹੁਤ ਮੰਦਭਾਗੀ ਘਟਨਾ ਇਹ, ਜਿਹੜੀ ਸਰਕਾਰ ਦੀ ਅਣਗਹਿਲੀ ਕਰਕੇ ਵਰਤੀ ਹੈ ਇਹ।
ਨੇ ਵੀ ਸਰਕਾਰ ਨਾ ਤਾਂ ਕੋਈ ਸਾਡੀ ਸੁਣਵਾਈ ਕਰਦੀ ਹੈ, ਨਾ ਕੋਈ ਸਰਕਾਰ ਦਾ ਨੁਮਾਇੰਦਾ, ਨਾ ਕੋਈ ਡਾਕਟਰ, ਨਾ ਕੋਈ ਐਸਡੀਐਮ, ਨਾ ਕੋਈ ਥਾਣੇਦਾਰ, ਨਾ ਕੋਈ ਮੁ- ਸਿਪਾਹੀ ਤੱਕ ਨਹੀਂ ਇੱਥੇ ਆਇਆ ਪਤਾ ਲੈਣ ਵਾਸਤੇ ਵੀ ਕੀ ਹੋਇਆ ਜਾਂ ਕੀ ਨਹੀਂ ਹੋਇਆ। ਸਾਰੇ ਹਲਕੇ ਕੁੱਤੇ ਵਾਲੇ ਵਾਂਗੂ ਖਾ ਕੇ ਨਾ ਸਾਰਾ ਕੁਝ ਸੁੱਤੇ ਪਏ ਨੇ ਮੌਜ ਨਾਲ।
ਨਹੀਂ, ਹਜੇ ਜਿਹੜੇ ਮ੍ਰਿਤਕਾਂ ਦੇ ਪਰਿਵਾਰ ਦੇ ਮੈਂਬਰ ਨੇ ਨਾ, ਉਹ ਇਸ ਤੋਂ ਸੈਟੀਸਫਾਈ ਨਹੀਂ ਹੈਗੇ ਤੇ ਉਹ ਮੰਗ ਕਰ ਰਿਹਾ ਕਿ ਸਾਨੂੰ ਦਸ ਲੱਖ ਰੁਪਈਆ ਮੁਆਵਜ਼ਾ ਪਲੱਸ ਇੱਕ ਨੌਕਰੀ ਦਿੱਤੀ ਜਾਵੇ ਪਰਿਵਾਰ ਦੇ ਇੱਕ ਮੈਂਬਰ ਨੂੰ।
ਜੀ। ਕਿਉਂਕਿ ਇਹ ਜਿਹੜਾ ਹੈ ਤੁਸੀਂ ਇਸ ਕਰਕੇ ਮੰਗ ਕਰੋਗੇ ਕਿ ਜਿਹੜਾ ਪੁਲ ਦੇ ਕਾਰਨ ਜਾਂ ਸਰਕਾਰੀ ਅਣਗਹਿਲੀ ਕਾਰਨ ਇਹ ਜਿਹੜੀ ਘਟਨਾ ਵਾਪਰੀ ਹੈ, ਤੇ ਪ੍ਰਸ਼ਾਸਨ ਕਿੰਨੇ ਟਾਈਮ ਬਾਅਦ ਉੱਥੇ ਪਹੁੰਚਿਆ ਜੀ?
ਹਾਂ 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 ਜ਼ਰੂਰ। ਪ੍ਰਸ਼ਾਸਨ ਤਕਰੀਬਨ ਲੇਟ ਹੀ ਪਹੁੰਚਿਆ। ਪ੍ਰਸ਼ਾਸਨ ਦੇ ਪਹੁੰਚਣ ਦਾ ਸਿਰਫ ਉਹਨਾਂ ਨੇ ਸਿਰਫ ਬੱਸ ਹੀ ਕੱਢੀ ਉੱਥੋਂ, ਸਵਾਰੀਆਂ ਤੇ ਡੈੱਡ ਬੋਡੀਆਂ ਆਲਰੇਡੀ ਨਿਕਲ ਚੁੱਕੀਆਂ ਸੀ ਪਹਿਲਾਂ ਹੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਇਸ ਵਕਤ ਮੌਜੂਦ ਹਾਂ ਤਲਵੰਡੀ ਸਾਬੋ ਦੇ ਵਿੱਚ। ਕੱਲ ਜੋ ਬੱਸ ਦਾ ਆਪਾਂ ਕਹੀਏ ਜਿਹਦੇ ਵਿੱਚ ਅੱਠ ਸਵਾਰੀਆਂ ਦੀ ਮੌਤ ਹੋਈ ਹੈ, ਪਿੰਡ ਜੀਵਨ ਸਿੰਘ ਵਾਲਾ ਦੀ ਡਰੇਨ ਦੇ ਵਿੱਚ ਜਿਹੜੀ ਬੱਸ ਡਿੱਗੀ ਹੈ। ਪਿੰਡ ਜੀਵਨ ਸਿੰਘ ਵਾਲਾ ਦਾ ਸਰਪੰਚ ਸਾਹਿਬ ਮੌਜੂਦ ਨੇ, ਬਾਪੂ ਜੀ ਮੌਜੂਦ ਨੇ, ਜਿਨ੍ਹਾਂ ਦੇ ਆਪਾਂ ਕਹੀਏ ਪੋਤੀ ਤੇ ਨੂੰਹ ਉਹਨਾਂ ਦੀ ਡੈਥ ਹੋਈ, ਇਹਨਾਂ ਦੇ ਮਾਤਾ ਦੀ ਡੈਥ ਹੋਈ ਹੈ ਨਾ। ਸੋ ਫਿਲਹਾਲ ਅੱਜ ਸਾਰਾ ਦਿਨ ਧਰਨਾ ਲੱਗਣ ਤੋਂ ਬਾਅਦ, ਕਿਉਂਕਿ ਕੱਲ ਸੈਂਟਰ ਸਰਕਾਰ ਨੇ ਤਾਂ ਕੱਲ ਜਿਹੜਾ ਹੈਗਾ ਪ੍ਰਧਾਨ ਮੰਤਰੀ ਨੇ ਟਵੀਟ ਕਰਕੇ ਜਿਹੜਾ ਹੈਗਾ ਸਹਾਇਤਾ ਰਾਸ਼ੀ ਜਿਹੜੀ ਹੈਗੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਦੇ ਦਾਂਗੇ ਪੀਐਮ ਫੰਡ ਚੋਂ, ਉਹਨਾਂ ਰਿਲੀਜ਼ ਕੀਤੀ। ਅੱਜ ਧਰਨਾ ਲੱਗਿਆ ਰਿਹਾ ਸਾਰਾ ਦਿਨ, ਕਾਹਦੇ ਕਰਕੇ ਲੱਗਿਆ ਰਿਹਾ ਤੇ ਕੀ ਹੁਣ ਹਾਲਾਤ ਨੇ ਉਹਦੇ ਬਾਰੇ ਗੱਲਬਾਤ ਕਰਾਂਗੇ, ਬਾਕੀ ਪਰਿਵਾਰਾਂ ਨਾਲ ਗੱਲਬਾਤ। ਸਰਪੰਚ ਸਾਹਿਬ, ਕਾਹਦੀ ਬਾਬਤ ਅੱਜ ਤੁਹਾਡਾ ਜਿਹੜਾ ਸਾਰਾ ਦਿਨ ਪ੍ਰੋਟੈਸਟ ਸੀਗਾ ਜੀ?
ਦੇਖੋ, ਕੱਲ ਸਾਡੇ ਪਿੰਡ ਜੀਵਨ ਸਿੰਘ ਵਾਲੇ ਇੱਕ ਬਹੁਤ ਦੁਖਦਾਈ ਘਟਨਾ ਵਾਪਰੀ ਹੈ। ਸਾਡੇ ਪਿੰਡ ਤੋਂ ਡੇਢ ਕਿਲੋਮੀਟਰ ਦੀ ਦੂਰ ਤੇ ਡਰੇਨ ਪੈਂਦੀ ਹੈ ਤੇ ਬੱਸ ਉਹਦੇ ਵਿੱਚ ਪਲਟ ਗਈ। ਉਹਦੇ ਵਿੱਚ ਅੱਠ ਮੌਤਾਂ ਹੋਈਆਂ ਨੇ ਤੇ ਤਕਰੀਬਨ ਤਿੰਨ ਕੁ ਦਰਜਨ ਦੇ ਕਰੀਬ ਜ਼ਖਮੀ ਹੋਏ ਨੇ। ਤੇ ਜਿਹੜੇ ਅੱਜ ਦਾ ਧਰਨੇ ਦਾ ਸੀਗਾ, ਉਹ ਜਿਹੜੇ ਪਰਿਵਾਰ ਨੇ, ਮ੍ਰਿਤਕ ਪਰਿਵਾਰਾਂ ਦੇ ਵਾਰਸ ਨੇ, ਉਹਨਾਂ ਨੇ ਮਿਲ ਕੇ ਲਾਇਆ ਸੀਗਾ। ਸਰਕਾਰ ਪਾਸੋਂ ਮੰਗ ਕਰ ਰਹੇ ਸੀਗੇ ਮੁਆਵਜ਼ੇ ਦੀ। ਸੈਂਟਰ ਸਰਕਾਰ ਨੇ ਤਾਂ ਦੋ ਲੱਖ ਰੁਪਏ ਦੀ ਜਿਹੜੀ ਅਨਾਉਂਸਮੈਂਟ ਕਰ ਦਿੱਤੀ ਸੀਗੀ ਤੇ ਉਹ ਸਟੇਟ ਸਰਕਾਰ ਤੋਂ ਮੰਗ ਕਰ ਰਹੇ ਸੀ ਵੀ ਉਹ ਵੀ ਕੋਈ ਮੁਆਵਜ਼ਾ ਦੇ ਦੇਵੇ ਪਰਿਵਾਰਾਂ ਨੂੰ, ਤੇ ਇਸ ਕਰਕੇ ਧਰਨਾ ਲੱਗਿਆ।
ਸੋ ਜਿਹੜਾ ਆਪਾਂ ਗੱਲ ਕਰੀਏ ਤੁਹਾਡੇ ਪਿੰਡ ਦੇ ਕਿੰਨੇ ਜਿਹੜਾ ਹੈ ਆਪਾਂ ਅੱਗੇ ਮ੍ਰਿਤਕ ਘੋਸ਼ਿਤ ਕੀਤੇ ਗਏ ਆ ਜੀ?
ਸਾਡੇ ਪਿੰਡੋਂ ਤਿੰਨ ਡੈਥਾਂ ਹੋਈਆਂ ਨੇ, ਜਿਨ੍ਹਾਂ ਦੇ ਵਿੱਚੋਂ ਕਿ ਇੱਕ ਅਮਨਦੀਪ ਕੌਰ ਅਤੇ ਉਹਦੀ ਪੁੱਤਰੀ ਦੋ ਕੁ ਸਾਲਾਂ ਦੀ ਅਤੇ ਇੱਕ ਮਾਤਾ ਮੁਖਤਿਆਰ ਕੌਰ ਉਮਰ ਪਚਵੰਜਾ ਕੁ ਸਾਲ, ਇਹ ਤਿੰਨ ਡੈਥਾਂ ਹੋਈਆਂ ਸਾਡੇ ਪਿੰਡੋਂ।
ਠੀਕ ਹੈ। ਤੇ ਇਹ ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ, ਜਿਹੜਾ ਹੈਗਾ ਜਿਹੜਾ ਹਾਦਸਾ ਵਾਪਰਿਆ, ਇਹਦਾ ਮੇਨ ਕਾਰਨ ਕੀ ਮੰਨਦੇ ਹੋ?
ਮੇਨ ਕਾਰਨ ਇਹਦਾ ਇੱਕ ਤਾਂ ਉਦੋਂ ਬਾਰਿਸ਼ ਹੋ ਰਹੀ ਸੀਗੀ ਜੀ, ਅਤੇ ਇੱਕ ਉਹ ਬੱਸ ਦੇ ਜਿਹੜੇ ਵਾਈਪਰ ਆ ਉਹ ਪ੍ਰੋਪਰ ਕੰਮ ਨਹੀਂ ਕਰ ਰਹੇ ਸੀਗੇ, ਚੱਲ ਨਹੀਂ ਰਹੇ ਸੀਗੇ, ਅਤੇ ਡਰਾਈਵਰ ਦੇ ਨਾਲ ਬੈਠੀ ਸਵਾਰੀ ਦੇ ਦੱਸਣ ਦੇ ਮੁਤਾਬਕ ਉੱਧਰੋਂ ਇੱਕ ਬੰਦ ਬਾਡੀ ਟਿੱਪਰ ਆ ਰਿਹਾ ਸੀ, ਉਹਨੇ ਥੋੜ੍ਹੀ ਜਿਹੀ ਸਾਈਡ ਲੱਗੀ ਆ ਉਹਦੀ ਅੱਗੇ ਬੱਸ ਦੇ, ਅਤੇ ਡਰਾਈਵਰ ਨੇ ਥੋੜ੍ਹਾ ਕੱਟ ਮਾਰਿਆ ਅਤੇ ਫਿਰ ਫਿਰ ਟਿੱਪਰ ਨੇ ਪਿੱਛੇ ਤੋਂ ਸਾਈਡ ਮਾਰੀ ਆ, ਉਹਦੀ ਵਜ੍ਹਾ ਨਾਲ ਅਨਬੈਲੈਂਸ ਹੋਣ ਕਰਕੇ ਬੱਸ ਆ ਜਿਹੜੀ ਉਹ ਡਰੇਨ 'ਚ ਡਿੱਗ ਪਈ ਅਤੇ ਡਰੇਨ ਡਰੇਨ 'ਚ ਡਿੱਗਣ ਤੋਂ ਬਾਅਦ ਉਹ ਮੌਤਾਂ ਹੋਈਆਂ।
ਜਦੋਂ ਇਹ ਘਟਨਾ ਵਾਪਰਦੀ ਹੈ, ਤੁਸੀਂ ਕਿੰਨੇ ਸਮੇਂ ਬਾਅਦ ਪਹੁੰਚਦੇ ਹੋ? ਤੁਹਾਡੇ ਪਿੰਡ ਦੇ ਲੋਕ ਕਿੰਨੇ ਸਮੇਂ ਬਾਅਦ ਪਹੁੰਚਦੇ? ਕਿਸ ਤਰ੍ਹਾਂ ਦੇ ਹਾਲਾਤ ਸੀਗੇ ਤੇ ਕਿੰਨਾ ਕਿੰਨਾ ਨੇ ਉਦੋਂ ਮੰਨ ਲਓ ਪ੍ਰਸ਼ਾਸਨ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ, ਆਮ ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਚਾਰ ਸੀਗਾ
ਘਟਨਾ ਹੋਣ ਤੋਂ ਬਾਅਦ ਸਾਡੇ ਪਿੰਡ ਗੁਰੂ ਘਰ ਵਿੱਚ ਅਨਾਉਂਸਮੈਂਟ ਹੋਈ ਕਿ ਡਰੇਨ ਦੇ ਵਿੱਚ ਬੱਸ ਡਿੱਗ ਪਈ ਹੈ, ਅਤੇ ਅਨਾਉਂਸਮੈਂਟ ਸੁਣਦੇ ਸਾਰ ਹੀ ਸਾਰਾ ਪਿੰਡ ਉੱਥੇ ਪਹੁੰਚ ਗਿਆ ਸੀ, ਅਤੇ ਆਉਣ ਜਾਣ ਵਾਲੇ ਰਾਹ ਵਾਲੇ ਵੀ ਉੱਥੇ ਬੱਸ ਦੇ ਵਿੱਚੋਂ ਜਿਹੜੀਆਂ ਸੀਗੀਆਂ ਸਵਾਰੀਆਂ ਜਾਂ ਡੈੱਡ ਬੋਡੀਆਂ ਕੱਢਣ 'ਤੇ ਲੱਗੇ ਹੋਏ ਸੀਗੇ, ਅਤੇ ਸਾਰਾ ਪਿੰਡ ਉੱਥੇ ਮੌਕੇ 'ਤੇ ਪਹੁੰਚ ਗਿਆ ਸੀਗਾ। ਉਹਨਾਂ ਦੀ ਵਜ੍ਹਾ ਨਾਲ ਹੀ ਸਾਰੀਆਂ ਉੱਥੇ ਸਵਾਰੀਆਂ ਅਤੇ ਡੈੱਡ ਬੋਡੀਆਂ ਕੱਢੀਆਂ ਗਈਆਂ।
ਤੇ ਪ੍ਰਸ਼ਾਸਨ ਕਿੰਨੇ ਟਾਈਮ ਬਾਅਦ ਉੱਥੇ ਪਹੁੰਚਿਆ ਜੀ?
ਪ੍ਰਸ਼ਾਸਨ ਤਕਰੀਬਨ ਲੇਟ ਹੀ ਪਹੁੰਚਿਆ। ਪ੍ਰਸ਼ਾਸਨ ਦੇ ਪਹੁੰਚਣ ਤਾਂ ਸਿਰਫ ਉਹਨਾਂ ਨੇ ਸਿਰਫ ਬੱਸ ਹੀ ਕੱਢੀ ਉੱਥੋਂ, ਸਵਾਰੀਆਂ ਅਤੇ ਡੈੱਡ ਬੋਡੀਆਂ ਆਲਰੇਡੀ ਨਿਕਲ ਚੁੱਕੀਆਂ ਸੀ ਪਹਿਲਾਂ ਹੀ।
ਉਦੋਂ ਪਹਿਲਾਂ ਜਿਹੜਾ ਹੈ ਨਿਕਲ ਚੁੱਕੇ ਸੀ। ਤੇ ਜਿਹੜਾ ਪੁਲ ਆ ਜਿਹੜਾ ਹੈਗਾ ਉਹਦਾ ਹਾਲਾਤ ਮੈਂ ਦੇਖਿਆ, ਅਸੀਂ ਉਦੋਂ ਪਹਿਲਾਂ ਜਿਹੜੇ ਚਸ਼ਮਦੀਦ ਦੇ ਜਿਹੜੇ ਮੁੰਡੇ ਵਿੱਚੋਂ ਨਿਕਲੇ ਉਹਨਾਂ ਨਾਲ ਗੱਲਬਾਤ ਕੀਤੀ ਆ, ਸਾਰੀ ਕਾਈ ਜੰਮੀ ਆ। ਦੂਜੇ ਪਾਸੇ ਤਾਂ ਇੰਨਾ ਹੈਗਾ ਕਿ ਜੇ ਪੁਲ ਦੇ ਵਿੱਚ ਕੋਈ ਰਾਤ ਨੂੰ ਮੋਟਰਸਾਈਕਲ ਡਿੱਗ ਪਏ ਸ਼ਾਇਦ ਉਹ ਦਿਸੇ ਹੀ ਨਾ। ਡਰੇਨ ਦਾ ਜਿਹੜਾ ਹੈਗਾ ਕੋਈ ਪ੍ਰਬੰਧ ਨਹੀਂ, ਇਹਨਾਂ ਬਾਰੇ ਤੁਹਾਡਾ ਕੀ ਵਿਚਾਰ ਹੈ?
ਹਾਂਜੀ, ਪੁਲ ਜਿਹੜਾ ਹੈਗਾ ਇਹ ਬਹੁਤ ਪੁਰਾਣੇ ਸਮੇਂ ਦਾ ਬਣਿਆ ਹੋਇਆ, ਤਕਰੀਬਨ ਸੱਠ ਪੈਂਹਠ ਸਾਲ ਪੁਰਾਣਾ ਪੁਲ ਆ। ਇਹਦੀ ਹਾਲਤ ਵੀ ਖਸਤਾ ਅਤੇ ਇਹ ਪੁਲ ਤੰਗ ਆ, ਸੜਕ ਚੌੜੀ ਆ, ਪੁਲ ਤੰਗ ਆ। ਜੇ ਕਿਤੇ ਬਾਰਿਸ਼ ਜਾਂ ਧੁੰਦ ਜਾਂ ਹਨੇਰੇ ਦੀ ਕਾਰਨ ਅਕਸਰ ਹੀ ਉੱਥੇ ਹਾਦਸੇ ਹੁੰਦੇ ਰਹਿੰਦੇ ਆ ਪਹਿਲਾਂ ਵੀ, ਅਤੇ ਪ੍ਰਸ਼ਾਸਨ ਨੂੰ ਚਾਹੀਦਾ ਵੀ ਪੁਲ ਵੀ ਆ ਜਿਹੜਾ ਉਹ ਵਨ ਵੇ ਕੀਤਾ ਜਾਵੇ ਜੀ, ਉਹਨੂੰ ਨਵਾਂ ਬਣਾਇਆ ਜਾਵੇ, ਅਤੇ ਨਹੀਂ ਤਾਂ ਅੱਗੇ ਤੋਂ ਵੀ ਹਾਦਸੇ ਹੋਣ ਦਾ ਡਰ ਹੈ।
ਸੋ ਇਹ ਸਰਪੰਚ ਸਾਹਿਬ ਨੇ ਕਿਉਂਕਿ ਖੁਦ ਵੀ ਜਿਹੜਾ ਹੈਗਾ ਰੈਸਕਿਊ ਆਪਰੇਸ਼ਨ ਦੇ ਵਿੱਚ ਲੱਗੇ ਰਹੇ ਆ। ਬਾਪੂ ਜੀ ਨਾਲ, ਬਾਪੂ ਜੀ ਬੜਾ ਮਾੜਾ ਹੋਇਆ ਤੁਹਾਡੇ ਪਰਿਵਾਰ ਦੇ ਜਿਹੜੇ।
ਹਾਂਜੀ ਹਾਂ, ਬਹੁਤ ਮਾੜਾ ਹੋਇਆ ਜੀ।
ਬਾਪੂ ਜੀ ਜਿਹੜਾ ਹੈਗਾ ਮੰਨ ਲਓ ਕਿੰਨੇ ਕੁ ਵਜੇ ਤੁਹਾਡੇ ਨੂੰ ਤੁਹਾਡਾ ਪਰਿਵਾਰ ਮਿਲ ਕੇ ਗਿਆ ਸੀਗਾ ਤੁਹਾਡੇ ਨੂੰ?
ਸਾਡਾ ਇੱਕ ਇੱਕ ਤੋਂ ਬਸ ਉੱਤੇ ਪੰਜ ਦਸ ਮਿੰਟ ਜੀ ਘਰੋਂ ਬਸ ਜਾ ਕੇ ਤੇ ਬਸ ਉਹ ਮੋਟਰਸਾਈਕਲ ਖੜਾ ਕੇ ਉੱਥੋਂ ਅੱਡੇ ਤੋਂ, ਤੇ ਉਹ ਬਸ ਬੱਸ ਆ ਗਈ ਉੱਧਰੋਂ, ਬੱਸ ਤੇ ਉਹਦੀ ਚੜ੍ਹ ਗਏ।
ਹੂੰ
ਮੀਂਹ ਆ ਗਿਆ, ਜਾਂਦੇ ਤਾਂ ਮੋਟਰਸਾਈਕਲ ਤੇ ਸੀ।
ਹੂੰ
ਉੱਥੋਂ ਉਹਨਾਂ ਨੇ ਆਖਿਆ ਵੀ ਚੱਲ ਹੁਣ ਬੱਸ ਚੜ੍ਹ ਜਾਂਦੇ ਆ।
ਵੀ ਚੜੇ ਸੇਫਟੀ ਨੂੰ ਸੀ ਵੀ ਚੱਲ ਸੌਖਾ।
ਹਾਂ, ਸੇਫਟੀ ਨੂੰ ਚੜ੍ਹ ਜਾਂਦੇ ਵੀ ਸੌਖੇ ਆ ਜਾਂਗੇ, ਵੀ ਇਹ ਤੇ ਮੋਟਰਸਾਈਕਲ ਮੀਂਹ ਕਣੀ ਦਾ ਮੌਸਮ ਹੋ ਗਿਆ ਵੀ ਲੋਟ ਨਹੀਂ ਆਉਣਾ ਜੀ। ਉਹ ਕਦੋਂ ਗਏ ਤੇ ਗਾਹਾਂ ਪੰਜ ਚਾਰ ਮਿੰਟਾਂ 'ਚ ਜਾ ਕੇ ਨੇੜੇ ਹੀ ਆ ਸਾਡੇ ਨਾਲਾ ਦੇ, ਉਹਦੇ ਵਿੱਚ ਜਾ ਕੇ ਬੱਸ ਉਹ ਡਿੱਗ ਪਈ।
ਤੇ ਉਹਦੇ 'ਚ ਤੁਹਾਡੀ ਜਿਹੜੇ ਇਹ ਪੋਤੇ ਦੀ ਉਮਰ ਦੋ ਸਾਲ ਸੀ,
ਹਾਂ, ਪੋਤੀ ਦੀ ਦੋ ਸਾਲ ਸੀ ਤੇ ਨੂੰਹ ਦੀ ਸੀਗੀ ਸਤਾਈ ਅਠਾਈ ਸਾਲ ਜੀ।
ਸਤਾਈ ਅਠਾਈ ਸਾਲ ਦਾ।
ਹਾਂ, ਜਿਹੜੀ ਨੂੰਹ ਸੀ, ਹਾਂ।
ਸੋ ਇਹਨਾਂ ਦੇ ਇਹਨਾਂ ਦੇ ਮਾਤਾ ਜੀ, ਤੁਹਾਡੇ ਮਾਤਾ ਜੀ ਬ੍ਰਦਰ ਕਿੰਨੇ ਉਮਰ ਦੇ ਸੀਗੇ?
ਪਚਵੰਜਾ ਸਾਲ ਦੇ ਸੀ ਸਰ।
ਤੇ ਉਹ ਮੰਨ ਲਓ ਜਿਹੜਾ ਹੈਗਾ ਦਵਾਈ ਵਗੈਰਾ ਲੈਣ ਜਾ ਰਹੇ ਸੀ ਤੇ ਕਿਸ ਨੂੰ ਮਿਲਣਾ?
ਨਹੀਂ, ਉਹ ਰਿਸ਼ਤੇਦਾਰੀ 'ਚ ਮੇਰੀ ਸਿਸਟਰ ਕੋਲ ਜਾ ਰਹੇ ਸੀ।
ਸੋ ਇਹਨਾਂ ਦੇ ਜਿਹੜਾ ਹੈਗਾ ਜਿਹੜਾ ਹੈਗਾ ਮਾਤਾ ਜੀ ਤੇ ਇਹਨਾਂ ਦੇ ਬਾਈ ਦੇ ਆਪਾਂ ਗੱਲ ਕਰੀਏ ਨੂੰਹ ਤੇ ਉਹਨਾਂ ਦੀ ਪੋਤੀ, ਤੇ ਇਸ ਤੋਂ ਬਿਨਾਂ ਇੱਕ ਪ੍ਰਵਾਸੀ ਪਰਿਵਾਰ ਵੀ ਇੱਥੇ ਵਿਚਾਰਾ ਆਇਆ ਸੀਗਾ ਪਿੱਛੇ, ਸ਼ਾਇਦ ਉਹ ਮੈਨੂੰ ਲੱਗਦਾ ਕਿਸੇ ਉਧਰ ਮਿਲਦੇ ਹੋਣੇ ਆ। ਸੋ ਉਹ ਵੀ ਮੰਨ ਲਓ ਜਿਹੜਾ ਹੈਗਾ ਦੂਸਰੇ ਰਾਜ ਤੋਂ ਜਿਹੜਾ ਮਜ਼ਦੂਰੀ ਕਰ ਰਹੇ, ਉਹਨਾਂ ਦਾ ਵੀ ਜਿਹੜੀ ਹੈਗੀ ਡੈਥ ਜਿਹੜੀ ਹੋ ਚੁੱਕੀ ਹੈ, ਹਨਾ। ਸੋ ਆਉਣ ਵਾਲਾ ਸਮਾਂ ਮੰਨ ਲਓ ਜਿਹੜਾ ਹੈਗਾ, ਹੁਣ ਤੁਸੀਂ ਜਿਹੜਾ ਸਰਕਾਰ ਨੇ ਜੋ ਤੁਹਾਨੂੰ ਮੁਆਵਜ਼ਾ ਦਿੱਤਾ ਸਰਪੰਚ ਸਾਹਿਬ, ਇਹ ਤੋਂ ਸੈਟੀਸਫਾਈ ਹੋ ਸਾਰੀ ਚੀਜ਼ ਤੋਂ
ਨਹੀਂ, ਹਜੇ ਜਿਹੜੇ ਮ੍ਰਿਤਕਾਂ ਦੇ ਪਰਿਵਾਰ ਦੇ ਮੈਂਬਰ ਨੇ ਨਾ, ਉਹ ਇਸ ਤੋਂ ਸੈਟਿਸਫਾਈ ਨਹੀਂ ਹੈਗੇ ਅਤੇ ਉਹ ਮੰਗ ਕਰ ਰਿਹਾ ਕਿ ਸਾਨੂੰ ਦਸ ਲੱਖ ਰੁਪਈਆ ਮੁਆਵਜ਼ਾ ਪਲੱਸ ਇੱਕ ਨੌਕਰੀ ਦਿੱਤੀ ਜਾਵੇ ਪਰਿਵਾਰ ਦੇ ਇੱਕ ਮੈਂਬਰ ਨੂੰ।
ਜੀ? ਕਿਉਂਕਿ ਇਹ ਜਿਹੜਾ ਹੈ ਤੁਸੀਂ ਇਸ ਕਰਕੇ ਮੰਗ ਕਰੋਗੇ ਕਿ ਜਿਹੜਾ ਪੁਲ ਦੇ ਕਾਰਨ ਜਾਂ ਸਰਕਾਰੀ ਅਣਗਹਿਲੀ ਕਾਰਨ ਇਹ ਜਿਹੜੀ ਘਟਨਾ ਵਾਪਰੀ ਹੈ।
ਹਾਂ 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 ਜ਼ਰੂਰ ਵਰਤੀ ਇਹ ਘਟਨਾ ਵਾਪਰੀ ਤਾਂ ਪੁਲ ਦੇ ਕਾਰਨ ਹੀ ਆ, ਕਿਉਂਕਿ ਕਿਸੇ ਵੀ ਸਰਕਾਰ ਨੇ ਜਾਂ ਕਿਸੇ ਵੀ ਪ੍ਰਸ਼ਾਸਨ ਨੇ ਇਹ ਤੋਂ ਪਹਿਲਾਂ ਇਹਦੇ 'ਤੇ ਧਿਆਨ ਨਹੀਂ ਦਿੱਤਾ ਗਿਆ। ਤੁਸੀਂ ਦੇਖੋ ਜਾ ਕੇ, ਪੁਲ ਬਹੁਤ ਖਸਤਾ ਹਾਲਤ 'ਚ ਹੈ ਅਤੇ ਉਹਦੀ ਰੇਲਿੰਗ ਆ ਜਿਹੜੀ, ਉਹ ਵੀ ਬਸ ਕੋਈ ਮੋਟਰਸਾਈਕਲ ਨੂੰ ਰੋਕਣ ਵਾਲੀ ਰੇਲਿੰਗ ਆ, ਕੋਈ ਜ਼ਿਆਦਾ ਮਜ਼ਬੂਤ ਰੇਲਿੰਗ ਨਹੀਂ ਹੈਗੀ।
ਬਿਲਕੁਲ ਬਿਲਕੁਲ ਬਿਲਕੁਲ।
ਅਤੇ ਜੇਕਰ ਸਰਕਾਰ ਇਹਦੇ ਵੱਲ ਧਿਆਨ ਦੇ ਕੇ ਇਹਨੂੰ ਇਹਦਾ ਰਸਤਾ ਡਬਲ ਕਰਦੀ ਆ ਤਾਂ ਅੱਗੇ ਤੋਂ ਕੋਈ ਹਾਦਸਾ ਵਾਪਰਨ ਨੂੰ ਟਲ ਸਕਦਾ ਅਤੇ ਨਹੀਂ ਤਾਂ ਅੱਗੇ ਤੋਂ ਵੀ ਇਹ ਹਾਦਸੇ ਹੁੰਦੇ ਰਹਿਣਗੇ।
ਤੇ ਸਰਪੰਚ ਸਾਹਿਬ, ਜਿਹੜੇ ਮ੍ਰਿਤਕ ਐਲਾਨ ਦਿੱਤੇ ਗਏ ਆ, ਕੁੱਲ ਅੱਠ ਮ੍ਰਿਤਕ ਜਿਹੜੇ ਹੈਗੇ ਆ ਐਲਾਨੇ ਗਏ ਆ,
ਹਾਂ, ਕੁੱਲ ਅੱਠ ਡੈੱਡ ਬੋਡੀਆਂ ਨੇ।
ਉਹ ਜੋ ਤਿੰਨ ਤੁਹਾਡੇ ਪਿੰਡ ਦੇ ਨੇ।
ਹਾਂ, ਉਹਦੇ ਵਿੱਚੋਂ ਤਿੰਨ ਸਾਡੇ ਪਿੰਡ ਦੇ ਨੇ।
ਤੇ ਸਰਪੰਚ ਸਾਹਿਬ, ਜਿਹੜਾ ਹੈਗਾ ਸੰਸਕਾਰ ਜਿਹੜਾ ਹੈਗਾ ਹੋਇਆ,
ਨਹੀਂ ਨਹੀਂ, ਸਰਕਾਰ ਹਜੇ ਡੈੱਡ ਬੋਡੀਆਂ ਨਹੀਂ ਲੈਤੀਆਂ ਹੈਗੀਆਂ ਮ੍ਰਿਤਕ ਪਰਿਵਾਰਾਂ ਦੇ ਮੈਂਬਰਾਂ ਨੇ, ਕਿਉਂਕਿ ਉਹ ਮੁਆਵਜ਼ੇ ਦੀ ਮੰਗ ਕਰ ਰਹੇ ਆ।
ਤੇ ਆ ਜਿਹੜਾ ਹੈਗਾ ਜਿਹੜੀਆਂ ਆਪਾਂ ਅੱਗੇ ਜਿਨ੍ਹਾਂ ਦਾ ਇਲਾਜ ਹੋ ਰਿਹਾ ਜਾਂ ਮ੍ਰਿਤਕਾਂ ਦੀਆਂ ਲਾਸ਼ਾਂ, ਉਹ ਕਿਹੜੇ ਕਿਹੜੇ ਹਸਪਤਾਲਾਂ ਦੇ ਵਿੱਚ ਇਸ ਵਕਤ ਮੌਜੂਦ ਨੇ?
ਉਹ ਇੱਥੋਂ ਤਲਵੰਡੀਓਂ ਰੈਫਰ ਕੀਤੇ ਨੇ, ਬਠਿੰਡਾ ਏਮਜ 'ਚ, ਅਲੱਗ-ਅਲੱਗ ਹਸਪਤਾਲਾਂ 'ਚ ਰੈਫਰ ਕੀਤੇ ਹੋਏ ਨੇ ਮਰੀਜ਼ ਅਤੇ ਕਈਆਂ ਦੀ ਇਹ ਹਾਲਤ ਨਾਜ਼ੁਕ ਆ।
ਹਾਂਜੀ। ਸੋ ਇਹ ਜਿਹੜਾ ਹੈਗਾ ਮੌਜੂਦ ਜਿਹੜੇ ਹਾਦਸੇ ਵਿੱਚ ਜਿਨ੍ਹਾਂ ਦੀ ਜਾਨ ਗਈ ਉਹਨਾਂ ਦੇ ਪਰਿਵਾਰ ਤੇ ਉਸ ਪਿੰਡ ਦੇ ਸਰਪੰਚ ਸਾਹਿਬ ਨੇ, ਇਹਨਾਂ ਦਾ ਕਹਿਣਾ ਕਿ ਜਿਹੜਾ ਹੈਗਾ ਇਹ ਜਿਹੜਾ ਘਟਨਾ ਹੈਗੀ ਹੈ, ਇਹ ਪੁਲ ਦੀ ਖਸਤਾ ਹਾਲਤ ਕਰਕੇ, ਉਹਦਾ ਭੀੜਾ ਹੋਣ ਕਰਕੇ, ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਵੀ ਸ਼ਾਇਦ ਨਾਲ ਸ਼ਾਟ ਇਹਦੇ ਵੀ ਲਾ ਦਈਏ, ਕਿਉਂਕਿ ਜਿਹੜਾ ਪਿੱਛੋਂ ਲਗਭਗ ਸੜਕ ਚੌੜੀ ਆਉਂਦੀ ਆ, ਪੁਲ ਆ ਕੇ ਜਿਹੜਾ ਪੈਂਹਠ ਸਾਲ ਪੁਰਾਣਾ ਲਗਭਗ ਪੁਲ ਹੈ, ਰੇਲਿੰਗ ਉਹਦੀ ਜਿਹੜੀ ਹੈਗੀ ਖਤਮ ਹੋ ਚੁੱਕੀ ਹੈ, ਚਾਹੇ ਅੱਜ ਪ੍ਰਸ਼ਾਸਨ ਉਹਨੂੰ ਦੁਬਾਰਾ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਠੀਕ ਆ। ਤੇ ਅੱਗੇ ਕੋਟ ਸਮੀਰ ਨੂੰ ਜਾਂਦੇ ਹਾਂ ਤਾਂ ਮੋੜ ਆਉਂਦਾ, ਮੰਨ ਕੇ ਅੰਨਾ ਇੱਕ ਤਰ੍ਹਾਂ ਦਾ ਅੰਨਾ ਹੀ ਹੋ ਜਾਂਦਾ ਬੰਦਾ ਅਗਾਂਹ ਵਾਲਾ, ਹੈ ਨਾ। ਚਾਹੇ ਆਪਾਂ ਗੱਲ ਕਰੀਏ ਜੇ ਡਰਾਈਵਰ ਕਨੈਕਟਰ ਸਾਈਡ ਵਾਲੇ ਪਾਸੇ ਬੈਠੀ ਬੀਬੀ ਦਾ ਕਹਿਣਾ ਕਿ ਅੱਗੇ ਉਹ ਸਾਹਮਣੇ ਟਿੱਪਰ ਆ ਰਿਹਾ ਸੀ, ਕਿਉਂਕਿ ਟਿੱਪਰ ਵਾਲੇ ਨੂੰ ਸ਼ਾਇਦ ਪਤਾ ਵੀ ਨਹੀਂ ਹੁੰਦਾ, ਕਿਉਂਕਿ ਜਿਹੜਾ ਪਹਿਲੀ ਵਾਰੀ ਇਹ ਰਾਹ ਲੰਘਦਾ ਉਹਨੂੰ ਕੀ ਪਤਾ ਅਗਲੇ ਨੂੰ ਅੱਗੇ ਜਾ ਕੇ ਪੁਲ ਆ ਜਾਣਾ, ਹੈ ਨਾ ਬਾਈ ਸਰ।
ਪੁਲ ਤੋਂ ਦੋ ਜਦੋਂ ਦੋ ਹੈਵੀ ਵਹੀਕਲ ਲੰਘਦੇ ਆ ਨਾ, ਤਾਂ ਐਡਜਸਟਮੈਂਟ ਕਰਨੀ ਬਹੁਤ ਔਖੀ ਹੋ ਜਾਂਦੀ ਆ, ਬਹੁਤ ਜਗ੍ਹਾ ਘੱਟ ਬਚਦੀ ਆ ਜਦੋਂ ਹੈਵੀ ਵਹੀਕਲ ਲੰਘਦੇ ਨੇ ਦੋ।
ਸੋ ਹਾਂਜੀ,
ਇੱਕ ਬਾਈ ਮੇਰੀ ਮਾਸੀ ਸੀ, ਇਹਦੀਆਂ ਮੇਰੀ ਮਾਸੀ ਦੀਆਂ ਹੀ ਖੁਦ ਪੰਜ ਧੀਆਂ ਸੀ ਜਿਨ ਜਿਹਨਾਂ ਦੀ ਡੈਥ ਹੋਈ ਆ, ਅਤੇ ਦੋ ਕੁੜੀਆਂ ਨਾਲ ਸੀ ਮੇਰੀ ਮਾਸੀ ਦੇ ਅਤੇ ਤਿੰਨ ਕੁੜੀਆਂ ਉਹਦੇ ਪਿੰਡ ਸੀ।
ਅੱਛਾ ਜੀ,
ਉਹ ਵੀ ਬਹੁਤ ਆਰਥਿਕ ਤੰਗੀ 'ਚੋਂ ਗੁਜ਼ਰ ਰਹੇ ਸੀ ਇਹ ਵਿਚਾਰੇ। ਮੇਰਾ ਜਿਹੜਾ ਮਾਸੜ ਉਹਦਾ ਸੀਰੀ ਸੂਰੀ ਰਲਦਾ ਸੀ।
ਕਿਹੜੇ ਪਿੰਡੋਂ ਬਾਈ?
ਇਹ ਬਈ ਇੱਥੇ ਹੁਕਮਾਂ ਵਾਲੀ ਪਿੰਡ ਅਤੇ ਚੁੱਗੇ ਚੱਲੀ ਸੀ ਮੇਰੀ ਮਾਸੀ ਆਦੇ ਪੇਕਿਆਂ ਦੇ ਚੱਲੀ ਸੀ ਅਤੇ।
ਹੁਕਮਾਂ ਵਾਲੇ।
ਮਾਸੜ ਮੇਰਾ ਸੀਰੀ ਸੀ ਵਿਚਾਰਾ, ਤੇ ਇਹ ਘਰ ਘਰਾਂ ਘਰਾਂ ਕੰਮ ਕੁਮ ਟਾਈਮ ਪਾਸ ਕਰਦੇ ਸੀ ਆਪਦਾ ਬਈ।
ਮੰਨ ਲਾ
ਤੇ ਬਸ ਬਹੁਤ ਮੰਦਭਾਗੀ ਘਟਨਾ ਇਹ ਜਿਹੜੀ ਸਰਕਾਰ ਦੀ ਅਣਗਹਿਲੀ ਕਰਕੇ ਵਰਤੀ ਹੈ ਇਹ। ਜਿਹੜੇ ਤਾਂ ਰੋਡ ਇਹ ਜਿਹੜੇ ਤਾਂ ਰੋਡ ਨਹੀਂ ਬਣਾਉਣਾ, ਜਿਹੜੇ ਭਾਰਤਮਾਲਾ ਪ੍ਰੋਜੈਕਟ ਆ, ਜਿਹੜਾ ਕਿਸਾਨਾਂ ਦੀਆਂ ਜ਼ਮੀਨਾਂ 'ਚ ਖੋਹ ਕੇ ਉਹ ਤਾਂ ਰੋਡ ਇਹ ਧੱਕੇ ਨਾਲ ਬਣਾਈ ਜਾਂਦੇ ਡਾਂਗਾ ਮਾਰ ਮਾਰ ਕੇ। ਜਿਹੜੇ ਅਸਲੀ ਰੋਡ ਆ ਉਹ ਇਹ ਬਣਾਉਂਦੇ ਨਹੀਂ ਪਏ।
ਬਿਲਕੁਲ, ਜਿਵੇਂ ਆਪਾਂ ਗੱਲ ਪਹਿਲਾਂ ਵੀ ਕੀਤੀ ਆ ਕਿ ਯਾਰ ਜਿਨ੍ਹਾਂ ਦੇ ਟੋਲ ਟੈਕਸ ਲੱਗਣਾ, ਠੀਕ ਆ, ਜਾਂ ਕਾਰਪੋਰੇਟ ਘਰਾਣਿਆਂ ਵਾਸਤੇ ਬਣਨੇ ਆ, ਉਹ ਤਾਂ ਲੋਕਾਂ ਨੂੰ ਕੁੱਟ-ਕੁੱਟ ਕੇ ਧੱਕੇ ਨਾਲ ਜਿਹੜੇ ਬਣਾਏ ਜਾ ਰਹੇ ਆ, ਤੇ ਜਿਨ੍ਹਾਂ ਤੋਂ ਆਮ ਲੋਕਾਂ ਨੇ ਲੰਘਣਾ, ਆਮ ਬੱਸਾਂ ਨੇ ਲੰਘਣਾ, ਆਮ ਜਿੱਥੋਂ ਦੀ ਆਵਾਜਾਈ ਹੈ, ਤੇ ਉਹ ਸਾਰੇ ਦੇ ਸਾਰੇ ਉਹ ਰੱਬ ਆਸਰੇ ਵੀ ਇਹਨਾਂ ਤੋਂ ਕਿਹੜਾ ਆਮਦਨ ਆ। ਤੇ ਤੁਸੀਂ ਦੇਖ ਲਓ ਵੀ
ਪਿਛਲੀ ਪਿਛਲੀ ਵਾਰੀ ਬਈ, ਪਿਛਲੀ ਵਾਰੀ ਜਦੋਂ ਪਿਛਲੇ ਸਾਲ ਗਿੱਦੜ ਸਾਡੇ, ਮੈਂ ਮੁਕਤਸਰ ਏਰੀਏ ਦਾ, ਤੇ ਉੱਥੇ ਬੱਸ ਡਿੱਗੀ ਸੀ, ਦੀਪ ਵਾਲਿਆਂ ਦੀ ਬੱਸ ਡਿੱਗੀ ਸੀ ਸਾਡੇ ਵੜਿੰਗਾ ਵੜਿੰਗਾ ਟੋਲ ਪਲਾਜ਼ੇ ਕੋਲ ਜਿਹੜੀ ਨਹਿਰਾਂ।
ਜੀ ਕੋਟਕਪੂਰਾ ਮੁਕਤਸਰ ਰੋਡ ਤੇ। ਹਾਂਜੀ
ਇਹ ਮਤਲਬ ਕਿ ਕੋਈ ਕਾਨੂੰਨ ਬਣਨਾ ਚਾਹੀਦਾ, ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਵੀ ਜਿਹੜੀਆਂ ਇਹ ਅਣਗਹਿਲੀਆਂ ਹੋਈ ਜਾਂਦੀਆਂ, ਵੀ ਜਿਹੜੇ ਵੀ ਬੰਦੇ ਤੋਂ ਇਹ ਅਣਗਹਿਲੀ ਹੋਵੇ ਉਹਦਾ ਘੱਟੋ ਘੱਟ ਪਰਮਿਟ ਕੈਂਸਲ ਹੋਣਾ ਚਾਹੀਦਾ ਚਾਰ ਪੰਜ ਸਾਲਾਂ ਵਾਸਤੇ, ਵੀ ਕੋਈ ਵੀ ਬੰਦਾ ਧਿਆਨ ਨਾਲ ਚੱਲੇ। ਆਪਾਂ ਇਹ ਨਹੀਂ ਕਹਿੰਦੇ ਵੀ ਡਰਾਈਵਰ ਦਾ ਕਸੂਰ ਹੈ ਸੀ ਜਾਂ ਨਹੀਂ, ਇਹ ਸਾਰੀਆਂ ਗੱਲਾਂ ਹੀ ਰਲ ਜਾਂਦੀਆਂ ਹੁੰਦੀਆਂ ਨਾਲ। ਇਹ ਜਿਹੜੇ ਦੀਪ ਵਾਲੀਆਂ ਉਹ ਤਾਂ ਚਲੋ ਸਾਡਾ ਫਿਰ ਵੀ ਥੋੜ੍ਹਾ ਠੀਕ ਆ ਰਸਤਾ, ਉਹ ਬੱਸ ਇਹਨਾਂ ਨੇ ਪਿਛਲੇ ਸਾਲ ਡਿੱਗ ਡਿੱਗੀ ਸੀ, ਉੱਥੇ ਵੀ ਬੰਦੇ ਬਹੁਤ ਮਰੇ ਸੀ।
ਹਾਂ ਬਿਲਕੁਲ, ਕਿਉਂਕਿ ਪਿਛਲੇ ਸਾਲ ਵੀ ਜਿਹੜਾ ਇੱਕ ਘਟਨਾ ਜਿਹੜੀ ਹੈਗੀ ਆ ਦੀਪ ਬੱਸ ਵਾਲਿਆਂ ਦੀ ਉਧਰਲੇ ਪਾਸੇ ਹੋਈ ਸੀ। ਭਲਾ ਫਿਲਹਾਲ ਇੱਥੇ ਤਾਂ ਜਿਹੜਾ ਹੈਗਾ ਖੁਦ ਡਰਾਈਵਰ ਦੀ ਜਾਨ ਵੀ ਵਿਚਾਰੇ ਦੀ ਚਲੀ ਗਈ, ਕਿਉਂਕਿ ਕਿਸੇ ਦਾ ਜੀਅ ਤਾਂ ਕਰਦਾ ਨਹੀਂ ਹੁੰਦਾ ਕਿ ਡਿੱਗ ਕੇ ਮਰਨ ਨੂੰ, ਹੈ ਨਾ। ਤੁਸੀਂ ਕੀ ਕਹਿਣਾ ਚਾਹੁੰਦੇ ਬਾਈ?
ਇਹ ਜਿਹੜੀ ਹੁਕਮਾਂ ਵਾਲੀ ਤੋਂ ਕੁੜੀ ਸੀ, ਇਹ ਮੇਰੇ ਸਾਲੇ ਹਾਰ ਸੀ ਸਗੀ,
ਜੀ?
ਤੇ ਮੇਰਾ ਸਾਲਾ ਜਿਹੜਾ ਉਹ ਬਿਮਾਰ ਵਗੈਰਾ ਰਹਿੰਦਾ ਹੈ, ਤੇ ਉਹ ਆਪ ਹੀ ਪਰਵਰਿਸ਼ ਕਰਦੀ ਸੀ ਬੱਚਿਆਂ ਦੀ।
ਪੰਜ ਧੀਆਂ ਦੀ ਇੱਕ ਹੀ ਮਾਂ ਸੀ ਤੇ ਇੱਕੋ ਹੀ ਸਹਾਰਾ ਸੀ ਮਤਲਬ ਤੁਸੀਂ ਗੱਲ।
ਇਹ ਹਾਂਜੀ, ਇਕੱਲੀ ਇੱਕੋ ਹੀ ਸਹਾਰਾ ਸੀ, ਉਹ ਵੀ ਉਹ ਟੁੱਟ ਗਿਆ ਉਹਦਾ।
ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਹੈਗਾ ਇਸ ਹਾਦਸੇ ਨੇ ਜਿਹੜਾ ਕਿੰਨੇ ਜਿਹੜੇ ਹੈਗਾ ਨਾ ਭਰਨਯੋਗ ਜਿਹੜੇ ਜ਼ਖਮ ਦਿੱਤੇ ਆ, ਕਿ ਜਿਹੜਾ ਹੈਗਾ ਬਾਈ ਜਿਵੇਂ ਦੱਸਦੇ ਆ ਕਿ ਪਿੰਡ ਹੁਕ- ਹੁਕਮਾ ਸਿੰਘ ਵਾਲਾ, ਹੁਕਮਾਂ ਵਾਲੇ ਤੋਂ,
ਹੁਕ- ਹੁਕਮਾਂ ਵਾਲੀ ਤੋਂ ਸੀ ਜੀ। ਮੈਂ ਨਵੇਂ, ਹਾਂ, ਮੈਂ ਨਵੇਂ ਪਿੰਡ ਤੋਂ ਹਾਂ।
ਹਰਿਆਣੇ ਹਰਿਆਣੇ ਦੇ ਨੇੜੇ ਬਾਰਡਰ ਤੇ ਹੈ।
ਨਹੀਂ ਨਹੀਂ, ਹਰਿਆ ਹਰਿਆਣਾ ਹੀ ਲੱਗਦਾ ਸੀ ਪਿੰਡ, ਮਤਲਬ ਕਿ ਜ਼ਿਲ੍ਹਾ ਉਹਨਾਂ ਨੂੰ ਫਤਿਹਾਬਾਦ ਲੱਗਦਾ।
ਅੱਛਾ ਠੀਕ ਹੈ, ਹਰਿਆਣੇ ਦੇ ਸੀਗੇ।
ਹਾਂ, ਹਰਿਆਣੇ ਦੇ ਸੀ ਉਹ, ਹਰਿਆਣੇ ਹਰਿਆਣੇ ਵਿਆਹੀ ਸੀ ਮੇਰੀ ਮਾਸੀ।
ਸੋ ਤੁਸੀਂ ਦੇਖ ਸਕਦੇ ਹੋ ਬਈ ਉਹਨਾਂ ਦਾ ਜਿਹੜੇ ਪੰਜ ਧੀਆਂ ਦਾ ਜਿਹੜਾ ਸਹਾਰਾ ਸੀਗਾ, ਉਹ ਵੀ ਜਿਹੜੀ ਮਾਂ ਇਸ ਦੁਨੀਆ ਤੋਂ ਜਿਹੜੀ ਹੈਗੀ ਆ ਚਲੀ ਗਈ ਇਸ ਘਟਨਾ ਕਰਕੇ। ਸੋ ਸਾਡੀ ਵੀ ਸਰਕਾਰ ਨੂੰ ਗੁਜ਼ਾਰਿਸ਼ ਆ ਕਿ ਇਸ ਜਿਹੜਾ ਪਰਿਵਾਰਾਂ ਨੂੰ, ਪੀੜਤ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਤੇ ਬਣਦੀ ਜਿਹੜੀ ਨੌਕਰੀ ਦਿੱਤੀ ਜਾਵੇ, ਕਿਉਂਕਿ ਇਹਦੇ ਤੋਂ ਸਿੱਧਾ ਸਿੱਧਾ ਹੱਥ ਆ ਜਿਹੜਾ ਸਾਡੇ ਆਪਾਂ ਗੱਲ ਕਰੀਏ ਉਹਨਾਂ ਪੁਲਾਂ ਦਾ ਜਿਹੜੇ ਪੈਂਹਠ ਪੈਂਹਠ ਸਾਲਾਂ ਤੋਂ ਨਹੀਂ ਬਣੇ। ਸੋ ਅੰਤ ਤੇ ਕੀ ਕਹਿਣਾ ਚਾਹੋਗੇ ਬਾਈ ਜੀ?
ਅੰਤ ਵਿੱਚ ਅਸੀਂ ਇਹ ਗਿਆਨ ਕਹਿਣਾ ਚਾਹੁੰਦੇ ਵੀ ਸਰਕਾਰ ਨਾ ਤਾਂ ਕੋਈ ਸਾਡੀ ਸੁਣਵਾਈ ਕਰਦੀ ਹੈ, ਨਾ ਕੋਈ ਸਰਕਾਰ ਦਾ ਨੁਮਾਇੰਦਾ, ਨਾ ਕੋਈ ਡਾਕਟਰ, ਨਾ ਕੋਈ ਐਸ ਡੀ ਐਮ, ਨਾ ਕੋਈ ਥਾਣੇਦਾਰ, ਨਾ ਕੋਈ ਮੁ- ਸਿਪਾਹੀ ਤੱਕ ਨਹੀਂ ਇੱਥੇ ਆਇਆ ਪਤਾ ਲੈਣ ਵਾਸਤੇ ਵੀ ਕੀ ਹੋਇਆ ਜਾਂ ਕੀ ਨਹੀਂ ਹੋਇਆ। ਸਾਰੇ ਅ, ਹਲਕੇ ਕੁੱਤੇ ਵਾਲੇ ਵਾਂਗੂ ਖਾ ਕੇ ਨਾ ਸਾਰਾ ਕੁਛ ਸੁੱਤੇ ਪਏ ਨੇ ਮੌਜ ਨਾਲ।
ਕੋਈ ਨਹੀਂ ਕੁਛ ਇਹਦੀ ਸੁਣਨਾ ਚਾਹੁੰਦਾ।
ਸੋ ਸਵੇਰ ਸਵੇਰ ਦਾ ਅੱਜ ਕੋਈ ਅਧਿਕਾਰੀ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਕੋਈ ਅਧਿਕਾਰੀ ਨਹੀਂ ਆਇਆ ਇੱਥੇ, ਕਿਸ ਕੋਈ ਐਮ ਐਲ ਏ ਨਹੀਂ ਆਇਆ, ਕੋਈ ਉਹਦਾ ਮੈਂਬਰ ਨਹੀਂ ਆਇਆ, ਕੋਈ ਕੁਛ ਨਹੀਂ ਆਇਆ।
ਐਡੀ ਵੱਡੀ ਵੱਡੀ ਘਟਨਾ ਵਾਪਰ ਗਈ।
ਸੋ ਤੂੰ ਸੋ ਐਡੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਵੀ ਬਾਈਆਂ ਦਾ ਵੀ ਕਹਿਣਾ ਕਿ ਅੱਜ ਫਿਰ ਵੀ ਕਿਸੇ ਐਮਐਲਏ ਨੇ ਜਾਂ ਕਿਸੇ ਨੇ ਵੀ ਰਿਸਪੌਂਸੀਬਲ ਪਰਸਨ ਨੇ ਇੱਥੇ ਆ ਕੇ ਇਹਨਾਂ ਦਾ ਜਿਹੜਾ ਹੈਗਾ ਹਾਲ ਚਾਲ ਹਜੇ ਤੱਕ ਨਹੀਂ ਪੁੱਛਿਆ ਤੇ ਲਗਭਗ ਘਟਨਾ ਬੀਤੀ ਨੂੰ ਹੋਈ ਨੂੰ ਲਗਭਗ ਤੀਹ ਘੰਟੇ ਤੋਂ ਉੱਪਰ ਦਾ ਸਮਾਂ ਹੋ ਗਿਆ।
ਤੀਜਾ ਦਿਨ ਹੋ ਗਿਆ ਜੀ।
ਬਣੇ ਰਹੋ gurpreet kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।